ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਆ ਜੀ, ਇੱਕ ਸੂਇਆ ਸਵਾਇਆ ਨਗ ਆ ਤੇ ਇੱਕ ਗੱਭਣ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਸੀਲ ਮੋਗਾ ਬਾਈ।
ਮੋਬਾਈਲ ਨੰਬਰ ਜੀ।
ਇਕਿਆਸੀ ਨੌ ਪੰਜਾਹ ਛਿਆਨਵੇਂ ਪੰਜ ਤਿਹੱਤਰ ਬਾਈ।
ਠੀਕ ਹੈ ਵੀਰੇ, ਦੋ ਨਗ ਆ ਜੀ ਅੱਜ।
ਨਗ ਤਾਂ ਵੀਰੇ ਤਿੰਨ ਸੀ, ਇੱਕ ਵੱਛੀ ਹੋ ਗਈ ਹੁਣ।
ਠੀਕ ਹੈ ਵੀਰੇ, ਸੂਏ ਸਵਾਏ ਤੋਂ ਸ਼ੁਰੂ ਕਰਦੇ।
ਹਾਂਜੀ।
ਸੂਆ ਕਿੰਨਵਾਂ ਜੀ?
ਇਹ ਸੂਆ ਵੀਰੇ ਦੂਜਾ।
ਕਦੋਂ ਸੂਈ ਹੈ ਜੀ?
ਇਹ ਵੀਰੇ ਰਾਤ ਸੂਈ ਆ।
ਬੱਚਾ ਕੀ ਹੈ ਜੀ?
ਵੱਛਾ ਵੀਰੇ।
ਜੇਰ ਕੰਪਲੀਟ ਆ ਜੀ?
ਜੇਰ ਦੀ ਵੀਰੇ ਗਾਰੰਟੀ ਆ। ਜੇਰ ਦੀ ਆਪਣੇ ਕੋਲ ਵੀਡੀਓ ਹੈਗੀ ਆ।
ਕਿੰਨਾ ਬੋਲਾ? ਠੀਕ ਆ।
ਜੇਰ ਦਾ ਕਿਸੇ ਘਰੇ ਲੜ ਵੀ ਸੱਟ ਜੇ, ਆਪਾਂ ਨੂੰ ਵੀਡੀਓ ਪਾ ਦੇਵੇ, ਆਪਣੀ ਗਾਂ ਪਾ ਕੇ ਭੇਜ ਦੇਵੇ।
ਹੂੰ, ਠੀਕ ਹੈ, ਇੰਨੀ ਗਾਰੰਟੀ ਆ।
ਬਾਬਾ ਬਾਕੀ ਵੀਡੀਓ ਭੇਜ ਦਾਂਗੇ ਬੰਦੇ ਨੂੰ ਪਹਿਲਾਂ ਹੀ, ਕੋਈ ਚੱਕਰ ਨਹੀਂ, ਪਰ ਜੇਰ ਦੀ ਆਪਣੀ ਵੈਸੇ ਵੀ ਗਾਰੰਟੀ ਆ।
ਠੀਕ ਆ। ਠੀਕ ਆ ਬਾਈ, ਕਿੰਨਾ ਕੱਢਿਆ ਪਹਿਲੀ ਚਵਾਈ 'ਚ ਜੀ?
ਬਾਈ ਐਵੇਂ ਗੱਪ ਮਾਰ ਨੂੰ ਜਿੰਨਾ ਮਰਜ਼ੀ ਮਰੀ ਆ, ਮੈਂ ਤਾਂ ਦੋ ਢਾਈ ਕਿਲੋ ਚੋਇਆ ਕਰਕੇ ਉਹ ਬੱਚੇ ਚ ਰੈਲੀ ਜੀ ਕਿਹੜੀ ਵੀਡੀਓ ਪਾਉਣੀ ਆ ਬਾਈ, ਸਾਰੀ ਤਾਂ ਖਾਲੀ ਹੁੰਦੀ ਨਹੀਂ।
ਰੈਲੀ ਜੀ ਕੀਤੀ ਆ। ਇਹ ਤਾਂ ਗੱਲ ਹੈ। ਥਣਾਂ ਦੀ ਗਾਰੰਟੀ ਹੈ?
ਥਣਾਂ ਦੀ ਡਨ ਆ ਵੀਰੇ।
ਦੁੱਧ?
ਦੁੱਧ ਵੀਰੇ ਮਾਲਕਾ ਚੌਦਾਂ ਪੰਦਰਾਂ ਕਿਲੋ ਦਾ ਦੇ ਪਿਪਲੋਂ ਦਾ ਚੋਇਆ।
ਹੂੰ,
ਗਾਂ ਚਲੋ ਆਪੋ ਆਪਣੀ ਸਮਝ ਆ।
ਸੇਵਾ ਆਪਦੀ ਸਮਝ, ਇਹ ਤਾਂ ਗੱਲ ਹੈਗੀ।
ਉਹ ਜਿੰਨਾ ਕੋਈ ਪਾਲੂ ਨਾ ਚੋਲੂਗੀ। ਚੰਗੀ ਆ ਵੜ, ਕੱਦ ਵਾਲੀ ਆ, ਵਜਨ ਵਾਲੀ ਆ।
ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਕਿ ਦੂਜਾ ਸੂਈ ਆ, ਰਾਤ ਸੂਈ ਸੀ ਜੀ। ਬੱਚਾ ਮਗਰ ਇਹਦੇ ਵੱਛਾ ਆ ਜਾਂਦਾ ਜੀ। ਬਾਈ ਕਹਿੰਦਾ ਕਹਿਣ ਨੂੰ ਜਿੰਨਾ ਮਰਜ਼ੀ ਕਹੀ ਚੱਲੋ ਜੀ, ਦੋ ਢਾਈ ਕਿਲੋ ਬੋਲਾ ਆਪਾਂ ਕੱਢਿਆ ਜੀ, ਕੁਛ ਬੱਚਾ ਪੀ ਗਿਆ ਹੋਊਗਾ। ਮਾਲਕਾਂ ਨੇ ਚੌਦਾਂ ਪੰਦਰਾਂ ਕਿਲੋ ਕਹਿ ਕੇ ਦਿੱਤੀ ਆ, ਤੁਸੀਂ ਆਪਦੀ ਸਮਝ ਨਾਲ ਵੀਰੇ ਲੈ ਲਿਓ।
ਉਹ ਇੰਨਾ ਦੇ ਦੂ, ਥਣ ਲੇਵੇ ਵਾਲੀ ਆ।
ਸੋਹਣਾ ਥਣਾਂ ਦਾ ਸਾਈਜ਼ ਆ, ਮੋਟਾ ਥਣ, ਕ੍ਰੋਸ ਅੰਗ ਆ, ਦੁੱਧ ਵੀ ਕਰਮ ਵਾਲੀ ਮੱਝਾਂ ਵਰਗਾ ਪਿਆਊਗੀ ਜੀ। ਆਪਾਂ ਚੈੱਕ ਵੀ ਕਰਵਾ ਦਿੰਨੇ ਆ ਥਣ ਤੁਹਾਨੂੰ ਨੇੜੇ ਤੋਂ।
ਬੱਚੇ ਦਾ ਬੱਚੇ ਦਾ ਕਰਦੀ ਆ।
ਥਣਾਂ ਦੀ, ਜੇਰ ਦੀ, ਭਾਰ ਪਿੱਛੇ ਦੀ ਫੁੱਲ ਗਾਰੰਟੀ ਆ ਜੀ।
ਥਣਾਂ ਦੀ ਵੀ ਜੇਰ ਦੀ ਗਾਰੰਟੀ ਆ, ਭਾਰ ਪਿੱਛੇ ਦੀ ਗਾਰੰਟੀ ਆ।
ਠੀਕ ਠੀਕ ਆ,
ਬਾਕੀ ਬਾਈ ਜਿਹਨੇ ਲੈਣੀ ਆ ਉਹਦੀ ਪਾਸ ਕਰ ਲਵੇ।
ਆਪਦੀ ਪਾਸ ਕਰਕੇ ਲੈ ਕੇ ਜਾਵੇ, ਕਿਉਂਕਿ ਬਾਈ ਪੈਸੇ ਲਾਉਣੇ ਆ ਬਾਅਦ ਚ ਲਾਂਭੇ ਦਾ ਕੋਈ ਫਾਇਦਾ ਨਹੀਂ ਹੁੰਦਾ।
ਬਿਲਕੁਲ ਬਾਈ, ਆਪਦੀ ਆਪਦੀ ਬਾਈ ਕੋਲੇ ਆਵੇ ਤਸੱਲੀ ਨਾਲ ਪਾਸ ਆ ਲੈ ਜੇ, ਨਹੀਂ ਪਾਸ ਰਹਿਣ ਦੇਵੇ।
ਹਾਂ, ਠੀਕ ਆ।
ਕੋ ਆਪਾਂ ਬਾਈ ਆਪਦੇ ਵਾਸਤੇ ਲਈ ਆ ਪਹਿਲਾਂ, ਕਿਸੇ ਵਾਸਤੇ ਲਈ।
ਹੂੰ, ਇਹ
ਪਹਿਲਾਂ ਆਪਾਂ ਆਪਦੇ ਵਾਸਤੇ ਖਰੀ ਮੰਨ ਕੇ ਲਈ ਆ।
ਠੀਕ ਆ।
ਪਤਾ ਧਾਰਾਂ ਮਰਾ ਦੇਵੇ, ਕੋਈ ਚੱਕਰ ਨਹੀਂ।
ਧਾਰਾਂ ਵੀ ਮਾਰਉਣੀਆਂ ਜੀ। ਠੀਕ ਆ। ਨਿਆਣੇ ਦੀ ਲੋੜ ਹੁੰਦੀ ਕਿ ਨਹੀਂ ਬਾਈ?
ਭਾਈ ਪਾਲਾ ਕੋਈ ਚੱਕਰ ਨਹੀਂ, ਪਰ ਮੈਂ ਪਾਉਣਾ ਪਾਲਾ ਨਹੀਂ ਪਾਉਣਾ ਆਪਾਂ।
ਪਾਉਣਾ ਪਾਲ ਉਹ ਆ ਨਿਆਣਾ ਤਾਂ ਸੇਫਟੀ ਹੁੰਦੀ, ਗਾਂ ਨੂੰ ਪਾਉਣਾ ਹੀ ਪੈਂਦਾ ਬਾਈ, ਪਰ ਜੇ ਪਾਉਣਾ ਪਾਲੇ, ਨਹੀਂ ਪਾਉਣਾ ਨਾ ਪਾ।
ਨਹੀਂ ਨਹੀਂ ਪਾਉਂਦੀ ਆ ਬਾਈ, ਕੋਈ ਚੱਕਰ ਨਹੀਂ, ਨਿਆਣਾ ਪਾਉਂਦੀ ਆ, ਸਾਰਾ ਉਹ ਕਰਦੀ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ। ਹੂੰ,
ਕੋਈ ਚੱਕਰ ਵਾਲੀ ਗੱਲ ਨਹੀਂ, ਨਿਆਣਾ ਪਾ ਕੇ ਤਸੱਲੀ ਨਾਲ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਚਵਾਈ ਲੱਗੀ ਆ, ਕਾਹਨੂੰ ਗੱਲਾਂ ਕਰਦਾ ਬਈ।
ਇੱਕ ਮਿੰਟ ਜੀ, ਲਓ ਚਵਾਈ ਕਰੋ ਚੈੱਕ। ਮਗਰ ਲੈਂਜ ਵੀ ਵੀਰੇ ਮਾਰਦੇ ਧਾਰ। ਡਨ ਆ ਜੀ, ਡਨ। ਡਿਮਾਂਡ ਵੀਰੇ ਜਿਹੜੇ ਲੈਣੇ ਆ ਉਹੀ ਦੱਸਿਓ, ਯੈਸ ਤੇ ਨੋ।
ਡਿਮਾਂਡ ਤਾਂ ਵੀਰੇ ਸੱਠ ਬਾਹਠ ਜਿੰਨੀ ਮਰਜ਼ੀ ਕਰੀ ਜਾਈਏ, ਛਪੰਜਾ ਹਜ਼ਾਰ ਦੀ ਆਏ ਵੀਰੇ ਬਾਅਦ।
ਹੂੰ ਛਪੰਜਾ ਹਜ਼ਾਰ ਦੀ ਜੀ।
ਹਾਂਜੀ ਬਈ।
ਠੀਕ ਆ, ਹੋ ਜੂ ਮਾਨਦਾਨ ਜੀ।
ਹਾਂ ਬਈ, ਛੋੜ ਛੱਪਾ ਕਰਦਾ, ਕੋਈ ਚੱਕਰ ਨਹੀਂ।
ਠੀਕ ਆ, ਛਪੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਵਿੱਚ ਥੋੜਾ ਘਣਾ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ।
ਹਾਂ,
ਬਾਕੀ ਚੰਗੀ ਆ ਵੀਰੇ, ਮੱਝਾਂ ਵਰਗਾ ਦੁੱਧ ਪਿਆਊਗੀ। ਜਿਹੜਾ ਦੋ ਨੰਬਰ ਨਗ ਇਹਦਾ ਸੂਆ ਕਿੰਨਵਾਂ ਜੀ?
ਇਹ ਸੂਆ ਵੀਰੇ ਤੀਜਾ।
ਠੀਕ ਆ ਜੀ। ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਵੀਰੇ ਲੈਂਦੀ ਹਫ਼ਤੇ ਉਹ ਦੱਸ ਦੇਣਾ।
ਹਫ਼ਤੇ ਤੋਂ ਦਸ ਦਿਨ ਲੈ ਜੂਗੀ। ਠੀਕ ਹੈ ਵੀਰੇ, ਕਿੰਨਾ ਪਿਆ ਜੀ ਦੁੱਧ ਜੀ?
ਹਾਂਜੀ ਬਈ। ਦੁੱਧ ਦੀ ਮਾਲਕ ਦਾ ਅਠਾਰਾਂ ਉੱਨੀ ਕਿਲੋ ਦੱਸਦੇ ਸੀ।
ਹੂੰ
ਚਲੋ ਕੋਈ ਪੰਦਰਾਂ ਸੋਲਾਂ ਮੰਨ ਲਵੇ।
ਠੀਕ ਆ, ਪੰਦਰਾਂ ਸੋਲਾਂ ਮੰਨ ਕੇ ਆ ਜੇ।
ਗਾਂ ਵੱਡੀ ਆ, ਥਣ ਲੇਵੇ ਵਾਲੀ ਹੈ। ਚਲੋ ਪੰਜ ਚਾਰ ਕਿਲੋ ਘੱਟ ਮੰਨ ਕੇ ਲੈ ਲਿਓ, ਵੱਧ ਦੂਗਾ ਇਹਦੇ, ਹਨਾ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਕਿ ਤੀਜਾ ਜੀ, ਮਾਲਕਾਂ ਨੇ ਤਾਂ ਚਲੋ ਜਿਹੜਾ ਮਰਜ਼ੀ ਗਿਆ।
ਇੱਕ ਨਾ ਬਈ ਇਹ ਗੌਰ ਕੀ ਤੋਂ ਭਾਰ ਆਦਾ, ਇਹਦੇ ਆਖਿਆ ਚਿੱਟਾ ਵਾ, ਪਹਿਲਾਂ ਦਿਖਾ ਦੇ, ਇੱਥੇ ਆ ਕੇ ਕੋਈ ਕਵੇ ਵੀ ਆਏ ਆ ਤੇ ਐਵੇਂ ਆਪਾਂ ਲਾਂਭੇ ਵਾਲਾ ਕੰਮ ਨਹੀਂ ਕਰੇ ਖੁਸ਼।
ਹੂੰ ਦਿਖਾਤਾ ਜੀ, ਦਿਖਾਤਾ। ਠੀਕ ਆ ਜੀ।
ਭਾ ਵੀ ਉਹਦੇ ਕਰਕੇ ਹੀ ਭਾ ਲੋਟ ਆ ਇਹਦਾ, ਨਹੀਂ ਤਾਂ ਗਾਂ ਨਹੀਂ ਗਾਂ ਪੈਂਹਠ ਹਜ਼ਾਰ ਦੀ ਯਾਰ ਨਾ ਚੱਕਰ ਹੁੰਦਾ।
ਹੂੰ ਨਹੀਂ, ਏਡੀ ਵੈੜ ਕਿਹਨੇ ਦੇਣੀ ਆ ਭਾਜ।
ਚਲੋ ਇਹ ਕਿਹੜਾ
ਹਾਂ, ਇਹ ਤਾਂ ਗੱਲ ਹੈਗੀ ਆ। ਅੱਖ 'ਚ ਇਹਦੇ ਚਿੱਟਾ ਜਾਂ ਮਾੜਾ ਜਿਹਾ ਵੈਸੇ ਹੀ ਉਹ ਆ ਕਿਸੇ ਕਿਸੇ ਦੇ ਹੋ ਜਾਂਦਾ, ਜਾਂ ਕਈ ਵਾਰ ਮਾੜੀ ਮੋਟੀ ਸੱਟ ਲੱਗ ਜਾਂਦੀ ਹੁੰਦੀ ਆ।
ਹਾਂ ਸੱਟ ਸੁੱਟ ਨਹੀਂ ਯਾਰ, ਉਹ ਰੱਸਾ ਰੁੱਸਾ ਵੱਜਿਆ ਇਹਦੇ, ਕੋਈ ਚੱਕਰ ਨਹੀਂ, ਊਂ ਕੋਈ ਚੱਕਰ ਨੀ, ਦਿਖਦਾ ਉਸਦਾ ਪੂਰਾ।
ਸੋਹਣਾ ਥਣਾਂ ਦਾ ਸਾਈਜ਼ ਆ। ਠੀਕ ਆ, ਠੀਕ ਆ ਵੀਰੇ, ਚੰਗੀ ਆ ਵੈੜ ਵੀਰੇ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੁੱਲ ਚਮਕ ਦਮਕ ਵਾਲੀ ਆ, ਫੇਸ ਕੁਆਲਿਟੀ ਸੋਹਣੀ ਆ।
ਹਾਂ, ਠੰਡੀ ਸੀਲ ਆ, ਥਣ ਲਿਆ ਬਹੁਤ ਚੰਗਾ। ਹਾਂ,
ਥਣ ਠੀਕ ਆ।
ਭਾ ਬਹੁਤ ਲੋਟ ਆ ਇਹਦਾ।
ਕਿੱਡਾ ਕੁ ਭਾਜਿਆ ਜੱਜ ਮੈਂ ਲੈਣ ਦੇ ਨਾਲ?
ਭਾ ਦਾ ਇੰਨੇ ਦੇ ਤੋਕੜ ਗੱਭਣ ਵੇਚ ਦਿੰਦਾ, ਇੰਨੇ ਆਪਾਂ ਇਹ ਦੇਣੀ ਆ।
ਅੱਛਾ।
ਚਾਲੀ ਬਿਆਲੀ ਦੇ ਲਾ ਜੀ, ਤੋਕੜ ਗੱਭਣ ਵੇਚ ਦੂਗਾ, ਆਪਾਂ ਕਿਹੜਾ ਵੇਚੀਆਂ ਨਹੀਂ ਆ।
ਹੂੰ ਠੀਕ ਆ,
ਤੇ ਬਈ ਛਿਆਲੀ ਪੰਜ ਸੌ ਹੀ ਦਵਾਂਗੇ, ਸਾਢੇ ਛਿਆਲੀ ਦੀ।
ਛਿਆਲੀ ਪੰਜ ਸੌ ਦੀ। ਠੀਕ ਆ, ਛਿਆਲੀ ਪੰਜ ਸੌ ਦੀ ਬਾਈ ਕਹਿੰਦਾ ਦੇ ਦਾਂਗੇ।
ਬਹਿਰ ਬਾਰ ਦਿਖਾ ਦੇ, ਵਜਨ ਕਿੰਨਾ, ਕੱਦ ਕਿੰਨਾ, ਨਿੱਗਰ ਨਗੋਰ ਪੂਰੀ ਆ।
ਹੂੰ ਠੀਕ ਆ, ਸਹੀ ਗੱਲ ਆ ਜੀ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ।
ਇਹਦਾ ਬੰਦੇ ਦੀ ਸੇਵਾ ਸੁਭਾਅ ਹੈ ਨਹੀਂ ਸੀ ਤੇ ਪੈਰ ਪੂਰ ਆਪਾਂ ਬਣਾਇਆ, ਬਾਹਲੇ ਵਧੇ ਵਧੇ ਸੀਗੇ, ਪਰ ਹੁਣ ਜਮਾ ਸੈੱਟ ਆ, ਤੋਰੇ ਤੋਰੇ ਦੀ ਇੱਕ ਨੰਬਰ ਆ।
ਅੱਛਾ,
ਬਾਕੀ ਤੌਰ ਤੇ ਦਿਖਾ ਦੇ।
ਠੀਕ ਆ, ਚੰਗੀ ਆ ਵੀਰੇ ਵੈੜ, ਬਾਕੀ ਠੰਡੀ ਸੀਲ ਆ, ਥਣਾਂ ਦੀ ਗਾਰੰਟੀ ਆ, ਬੇਫਿਕਰ ਹੋ ਜਾਓ ਵੀਰੇ।
ਦੋ ਤਾਂ ਬੰਦਾ ਵੀ ਸੇਵਾ ਹੋਵੇ, ਅਠਾਰਾਂ ਕਿਲੋ ਪੋਲੇ ਹੱਥਾਂ ਦਊਗੀ।
ਹਾਂ ਦੇ ਜੋ ਵੀਰੇ, ਇਹਨਾਂ ਦਾ ਕੋਈ ਬਾਲਾ ਨਹੀਂ ਜੀ। ਚੰਗੀ ਆ, ਬਾਕੀ ਚਮਕ ਦਮਕ ਵਾਲੀ ਆ। ਚਿੱਟਾ ਜਿਹਾ ਤੁਹਾਨੂੰ ਦਿਖਾ ਵੀ ਦਿੰਨੇ ਆ।
ਆ ਦਿਖਾ ਦੇ ਗੌਰ ਨਾਲ ਮਾੜਾ ਜਿਹਾ, ਜੇ ਗੌਰ ਕਰਦੇ ਪਾ ਲਾ, ਪਤਾ ਨਹੀਂ ਲੱਗਦਾ।
ਲਓ, ਊਂ ਪਤਾ ਨਹੀਂ ਲੱਗਦਾ ਜੀ।
ਹਾਂ, ਚਲੋ ਆਪਣੇ ਕੋਲ ਝੂਠ ਦਿਖਾਉਣ ਵਾਲਾ ਕੰਮ ਹੈ ਨਹੀਂ ਬਈ ਇੱਥੇ।
ਠੀਕ ਆ,
ਕੋਲ ਤੇ ਕੋਲ ਆਏ ਤਾਂ ਆਪਾਂ ਹੋਰ ਕੋਈ ਕਹੀਏ, ਨਿਕਲੇ ਕੋਈ ਹੋਰ, ਆਪਾਂ ਜਿਹੜੀ ਗੱਲ ਕਹਤੀ ਉਹੀ ਨਿਕਲੂਗੀ।
ਬਾਅਦ ਚ ਲਾਂਬਾ ਲਈ ਜਾ ਕੇ ਉਹਦਾ। ਹਾਂ ਠੀਕ ਆ ਵੀਰੇ। ਬਾਕੀ ਜਿਹਨੂੰ ਵੀ ਨਗ ਕੋਈ ਵੀਰੇ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਜੇ ਸੂਸ ਪਾ ਵੀ ਫੇਰ ਤਾਂ ਆਪਾਂ ਹੀ ਵੱਧ ਵੇਚ ਦਾਂਗੇ ਸਵਾਸ ਬੁੱਕ ਤਾਂ।
ਠੀਕ ਆ, ਕੱਚੀ ਕੱਚੀ ਅੱਜ ਸਾਢੇ ਛਿਆਲੀ ਹਜ਼ਾਰ ਦੀ ਦੇ ਦਾਂਗੇ।
ਹਾਂ ਹਾਂ ਬਈ।
ਨਗ ਦੋਨੇ ਚੰਗੇ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।